ਉਹਨਾਂ ਨੇ ਮੈਨੂੰ ਸਾਰੀ ਸਮੱਸਿਆ ਦੱਸੀ ਹੈ ਜੀ। ਜਦੋਂ ਇਹਨਾਂ ਨੇ ਬੱਸ ਸਟੈਂਡ ਇੱਥੋਂ ਸ਼ਿਫਟ ਕਰਤਾ, ਇਹਨਾਂ ਨੇ ਪੁਰਾਣਿਆਂ ਬਾਰੇ ਸੋਚਿਆ ਹੀ ਨਹੀਂ ਹੈ ਜੀ। ਇਹਦੀ ਇੱਕ ਨਾ ਸੋਸ਼ਲ ਇੰਪੈਕਟ ਅਸੈਸਮੈਂਟ ਨਹੀਂ ਕੀਤੀ ਇਹਨਾਂ ਨੇ। ਇਹਨਾਂ ਨੇ ਇਹਦੀ ਜਿਹੜੀ ਐਨਵਾਇਰਮੈਂਟਲ ਇੰਪੈਕਟ ਅਸੈਸਮੈਂਟ ਨਹੀਂ ਕੀਤੀ ਇਹਨਾਂ ਨੇ। ਜਿਵੇਂ ਇੱਥੇ ਨਵਾਂ ਬੱਸ ਸਟੈਂਡ ਸੀਗਾ, ਉੱਥੇ ਉਹਨਾਂ ਨੂੰ ਇੱਕ ਫਲਾਈਓਵਰ ਚਾਹੀਦਾ ਸੀਗਾ ਸੰਗਰੂਰ ਵਾਲੇ ਫਲਾਈਓਵਰ ਨਾਲ ਅਟੈਚ ਕਰਨ ਲਈ, ਉਹ ਨਹੀਂ ਬਣਾਇਆ। ਬਾਈਪਾਸ ਨੂੰ ਇਹਨਾਂ ਨੇ ਡਬਲ ਨਹੀਂ ਕੀਤਾ। ਇਹਨਾਂ ਨੇ ਸਿਰਫ ਤੇ ਸਿਰਫ ਜਿਹੜਾ ਹੈਗਾ ਜੀ ਇਹੋ ਜਿਹੇ ਕੰਮ ਕੀਤੇ ਆ, ਪੁੱਠੇ ਕੰਮ ਕੀਤੇ ਆ, ਚਾਹੇ ਹੈਰੀਟੇਜ ਸਟਰੀਟ ਹੈ, ਚਾਹੇ ਬੜੀ ਨਦੀ ਛੋਟੀ ਨਦੀ ਦਾ ਪ੍ਰੋਜੈਕਟ ਹੈ ਜਾਂ ਬੱਸ ਸਟੈਂਡ ਦਾ। ਇਲ ਕਨਸੀਵਡ ਸੀਗਾ ਜੀ, ਜਾ ਕੇ ਦੇਖਿਆ ਹੀ ਨਹੀਂ ਕਿਸੇ ਨੇ ਵੀ ਚੁਣਿਆ ਪ੍ਰਤੀਨਿਧੀ ਨੇ। ਅਸੀਂ ਉਹਨੂੰ ਹੁਣ ਬੱਸ ਸਟੈਂਡ ਤਾਂ ਠੀਕ ਕਰਤਾ ਸੀ, ਇਹ ਕਲਾਸ ਕਰਤਾ, ਹੁਣ ਅਸੀਂ ਬਾਈਪਾਸ ਵੀ ਡਬਲ ਕਰ ਰਹੇ ਹਾਂ ਔਰ ਇਸ ਬੱਸ ਸਟੈਂਡ ਨੂੰ ਅਸੀਂ ਦੁਬਾਰਾ ਗੁਲਜ਼ਾਰ ਕਰ ਰਹੇ ਹਾਂ। ਇੱਥੇ ਜਿਹੜੀਆਂ ਹੈਗੀਆਂ 50 ਤੋਂ ਵੱਧ ਜਿਹੜੀਆਂ ਹੈਗੀਆਂ ਇਲੈਕਟ੍ਰਿਕ ਬੱਸਾਂ ਚੱਲਣਗੀਆਂ, ਜਿਵੇਂ ਸਾਰੀਆਂ ਜਿੰਨੀਆਂ ਵੀ ਐਜੂਕੇਸ਼ਨਲ ਇੰਸਟੀਟਿਊਸ਼ਨਸ ਆ। ਔਰ ਜਿਹੜਾ ਤੁਹਾਨੂੰ ਇੱਕ ਬੜਾ ਭੈੜਾ ਐਕਸੀਡੈਂਟ ਹੋਇਆ ਜੀ, ਜਿਹੜਾ ਤੁਹਾਡੇ ਲਾਜ ਯੂਨੀਵਰਸਿਟੀ ਦੇ ਬੱਚੇ ਸੀਗੇ, ਚਾਰ ਬੱਚੇ ਉਹਦੇ ਵਿੱਚ ਮਾਰੇ ਗਏ ਆ ਜੀ ਔਰ ਸਾਰਿਆਂ ਦੇ ਕੋਲ SUV ਸੀ। ਅਸੀਂ ਇਹ ਮੈਂਡੇਟਰੀ ਕਰ ਦਾਂਗੇ ਵੀ ਜਿਹੜੇ ਬੱਚਿਆਂ ਨੇ ਜਾਣਾ, ਉਹਨਾਂ ਨੂੰ ਅਸੀਂ ਗਵਰਨਮੈਂਟ ਟਰਾਂਸਪੋਰਟ ਪ੍ਰੋਵਾਈਡ ਕਰ ਦਾਂਗੇ ਵੀ ਜਾਣ, ਆਪਣਾ ਇੰਜੋਏ ਕਰਨ ਤੇ ਉਹ ਬੱਸ ਫੜ ਕੇ ਜਿਹੜੀ ਇਲੈਕਟ੍ਰਿਕ ਬੱਸ ਦੇ ਉੱਤੇ ਵਾਪਸ ਆਉਣ। ਕੁਝ ਇੱਦਾਂ ਦੇ ਕਰਾਂਗੇ, ਬੱਚਿਆਂ ਦੀਆਂ ਜਾਨਾਂ ਜਾਂਦੀਆਂ ਜੀ, ਉਹਦੇ ਵਿੱਚ ਅਸੀਂ ਕੋਈ ਨਾ ਕੋਈ, ਮਤਲਬ ਮੇਰੇ ਮਨ 'ਚ ਹੈ ਰਜਿੰਦਰਾ ਹਸਪਤਾਲ ਲਈ, ਮਾਤਾ ਕੌਸ਼ਲਿਆ ਲਈ, ਜਿਵੇਂ ਤੁਹਾਡੀ ਸਟੇਸ਼ਨ ਹੋ ਗਿਆ, ਜਿਹੜੀਆਂ ਐਜੂਕੇਸ਼ਨਲ ਇੰਸਟੀਟਿਊਸ਼ਨ ਹੈ, ਯੂਨੀਵਰਸਿਟੀਜ਼ ਹੈ, ਕਾਲਜਸ ਹੈ, ਉਹਨਾਂ ਵਾਸਤੇ ਸਾਰਿਆਂ ਨਾਲ ਅਸੀਂ ਉਹਨਾਂ ਨੂੰ ਇੱਕ ਪਬਲਿਕ ਟਰਾਂਸਪੋਰਟ ਨਾਲ ਲਿੰਕ ਕਰਾਂਗੇ। ਬਹੁਤ ਰੀਜ਼ਨੇਬਲ ਹੋਏਗੀ, ਲੇਡੀਜ਼ ਵਾਸਤੇ ਫ੍ਰੀ ਹੈਗੀ ਆ ਆਲਰੇਡੀ ਤੇ ਬਹੁਤ ਰੀਜ਼ਨੇਬਲ ਹੋਏਗੀ। ਤੇ ਇੱਥੋਂ ਜਿਹੜੇ ਹੈਗੇ ਆ ਸਮਾਣਾ, ਪਾਤੜਾਂ, ਜਿਹੜਾ ਤੁਹਾਡਾ ਘਨੌਰ, ਸਨੌਰ, ਰਾਜਪੁਰਾ, ਸਰਹੰਦ, ਇਹ ਜਿਹੜੇ ਸਾਰੇ ਆਸੇ-ਪਾਸੇ ਦੇ ਟਾਊਨ ਆ, 30 30 35 ਕਿਲੋਮੀਟਰ ਦੇ ਵਿੱਚ ਆਉਂਦੇ ਆ, ਉਹ ਸਾਰੀਆਂ ਬੱਸਾਂ ਇੱਥੋਂ ਹੀ ਚੱਲਣਗੀਆਂ ਜੀ। ਉਹਦੇ ਨਾਲ ਇਹਨਾਂ ਦਾ ਜਿਹੜਾ ਬਾਜ਼ਾਰ ਹੈ ਉਹਨੂੰ ਗੁਲਜ਼ਾਰ ਕਰਾਂਗੇ। ਇਹਨਾਂ ਦਾ GST ਜਿਹੜਾ ਹੈਗਾ, ਉਹ ਜਿਹੜੇ ਜਿਵੇਂ ਚੱਪਲਾਂ ਦੇ ਉੱਤੇ ਆ ਜੀ, ਪਰੌਂਠੇ ਦੇ ਉੱਤੇ ਆ, ਚਾਹ ਦੇ ਕੱਪ ਦੇ ਉੱਤੇ ਆ ਜੀ, ਉਹ ਵਾਲਾ GST ਉਡਾਵਾਂਗੇ ਅਸੀਂ, ਢਾਬੇ ਵਾਲਾ ਜਿਹੜਾ ਹੈਗਾ, ਗਰੀਬਾਂ ਵਾਲਾ ਜਿਹਨਾਂ ਦਾ ਹੈਗਾ ਜੀ। ਜਿਹੜੇ ਵੱਡੇ ਵੱਡੇ ਹੋਟਲ ਆ, ਉਹਨਾਂ ਤੇ ਲਾਹਣ ਉਹ ਜਿਹੜੇ ਬੰਦੇ ਨੇ ਉੱਥੇ, ਜਿਹੜੇ ਲੱਖਾਂ ਰੁਪਏ ਵਾਲੇ ਬੰਦੇ ਹੁੰਦੇ, ਉਹਨਾਂ ਨੂੰ ਕੀ ਫਰਕ ਪੈਂਦਾ ਜੀ? ਕਿਸੇ ਦਾ 10,000 ਖਾਣੇ ਦਾ ਬਿੱਲ ਹੈ, ਉਹ 11,000 ਹੋ ਜਾਏਗਾ। ਪਰ ਜਿਹੜੇ ਬੰਦੇ ਨੇ ਦਿਹਾੜੀ ਕਰਕੇ ਆਇਆ, ਜਿਹਨੇ 50 ਰੁਪਏ ਦਾ ਪਰੌਂਠਾ ਖਾਣਾ, ਚਾਹ ਦਾ ਕੱਪ ਪੀਣਾ, ਜੇ ਉਹਦੇ ਉੱਤੇ 10 ਰੁਪਏ ਟੈਕਸ ਲੱਗਦਾ, ਉਹਨੂੰ ਚੁੱਭਦਾ ਜੀ, ਉਹਦੇ ਤੇ ਜ਼ਿਆਦਤੀ ਹੈ ਜੀ।
ਸਰ, ਇੱਕ ਤੁਸੀਂ 1000 ਰੁਪਏ ਦੀ ਗੱਲ ਕਰੀਏ, ਵਿਰੋਧੀ ਹਮੇਸ਼ਾ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਇਹ ਘੇਰਦੇ ਨੇ ਕਿ 1000 ਰੁਪਏ ਔਰਤਾਂ ਨੂੰ ਕਦੋਂ ਮਿਲੂਗਾ? ਤੁਸੀਂ ਦੱਸਿਆ ਵੀ ਉਹ ਕਿਸ ਤਰ੍ਹਾਂ ਮਿਲੂਗਾ ਜੀ?
ਜਿਹੜੇ 75 ਸਾਲ ਰਾਜ ਕਰਕੇ ਗਏ ਆ, ਪਿਛਲੇ 20 ਸਾਲ ਦੇ ਵਿੱਚ ਰਾਜਾ ਸਾਹਿਬ ਔਰ ਕੈਪਟਨ ਜਿਹੜੇ ਆਪਣੇ ਬਾਦਲ ਤੋਂ ਰਾਜ ਕਰਕੇ ਗਏ ਆ, ਉਹ 20 ਸਾਲ ਦੀ ਗੱਲ ਨਹੀਂ ਕਰਦੇ, ਸਾਡੇ 2 ਸਾਲ ਦਾ ਰੌਲਾ ਪਾਈ ਜਾਂਦੇ ਆ। ਸਾਨੂੰ 5 ਸਾਲ ਮਿਲਿਆ, ਅਸੀਂ 80% ਪੂਰੀਆਂ ਕਰਤੀਆਂ। ਇਹ ਵੀ ਦੇ ਦਾਂਗੇ ਅਸੀਂ, ਬਹੁਤ ਜਲਦੀ ਦੇ ਦਾਂਗੇ ਜੀ। ਇਹ ਅਸੀਂ ਜਿਹੜੀ ਅਗਲੀ ਇਲੈਕਸ਼ਨ ਆ ਲੜਨ ਤੋਂ ਪਹਿਲਾਂ, ਬਹੁਤ ਪਹਿਲਾਂ ਅਸੀਂ ਉਹਨਾਂ ਦੇ ਖਾਤੇ 'ਚ ਪੈਸੇ ਪਾਵਾਂਗੇ ਔਰ ਗਰੀਬਾਂ ਦੇ ਘਰ ਵੀ ਬਣਾਵਾਂਗੇ। ਇਹ ਉਹਨਾਂ ਕੋਲੇ ਹੋਰ ਕੁਛ ਹੈ ਹੀ ਨਹੀਂ ਹੈ। ਜਿੱਦਣ ਅਸੀਂ ਇਹ ਦੇਤਾ, ਉਦਣ ਉਹਨਾਂ ਦੀ ਬੋਲਤੀ ਬੰਦ ਹੋ ਜਾਣੀ ਹੈ।
ਡਾਕਟਰ ਸਾਹਿਬ, ਪੀਐਮ ਮੋਦੀ ਆ ਰਹੇ ਨੇ ਪਟਿਆਲੇ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਤੁਸੀਂ ਇੱਥੇ ਆ ਰਹੇ ਹੋ, ਤੁਸੀਂ ਗੱਲ ਕਰਿਓ ਵੀ ਕਿਸਾਨਾਂ ਦਾ ਮਸਲਾ ਕਿੱਦਾਂ ਹੱਲ ਕਰੋਗੇ, ਕਦੋਂ ਹੱਲ ਕਰੋਗੇ। ਬਹੁਤ ਜ਼ਿਆਦਾ ਐਜੀਟੇਟਡ ਹੈ ਕਿਸਾਨ ਹੈ, ਉਹਨਾਂ ਨਾਲ ਗੱਲ ਕਰੋ। ਅੰਨਦਾਤਾ ਕਹਿੰਦੇ ਹੋ ਤਾਂ ਉਹਨਾਂ ਦਾ ਸਨਮਾਨ ਕਰੋ, ਉਹਨਾਂ ਨੂੰ ਸੜਕਾਂ ਤੋਂ ਉਠਾਓ, ਰੇਲਵੇ ਟਰੈਕ ਤੋਂ ਉਠਾਓ, ਉਹਦੇ ਬਾਰੇ ਗੱਲ ਕਰੋ। ਅਗਨੀਵੀਰ ਸਕੀਮ ਸ਼ੁਰੂ ਕੀਤੀ ਹੈ, ਉਹਦੇ ਬਾਰੇ ਗੱਲ ਦੱਸੋ ਵੀ ਉਹ ਸਕੀਮ ਤੁਹਾਡੀ ਯੂਥ ਦੇ ਹੱਕ ਵਿੱਚ ਹੈ। ਜੇ ਯੂਥ ਨਾਰਾਜ਼ ਹੈ, ਤੁਹਾਡੇ ਕਿੰਨਾ ਕਿੰਨਾ ਪ੍ਰੋਟੈਸਟ ਹੋਇਆ ਸੀਗਾ, ਜਿਹੜੀਆਂ ਦਿੱਲੀ ਦੇ ਵਿੱਚ ਧੀਆਂ ਨਾਲ ਜੋ ਹੋਇਆ ਸੀਗਾ, ਉਹਦੇ ਬਾਰੇ ਦੱਸੋ ਵੀ ਉਹਨਾਂ ਨੂੰ ਕਦੋਂ ਇਨਸਾਫ ਮਿਲੇਗਾ।
ਤੇ ਤੁਸੀਂ ਕਿੰਨੀਆਂ ਕਿੰਨੀਆਂ ਜੌਬਸ ਦਿੱਤੀਆਂ ਤੁਸੀਂ punjab ਨੂੰ 10 ਸਾਲ ਦੇ ਵਿੱਚ, ਕਿੰਨਾ ਰੁਜ਼ਗਾਰ ਦਿੱਤਾ, ਕਿਹੋ ਜਿਹਾ ਰੁਜ਼ਗਾਰ ਦਿੱਤਾ, ਜਿਹੜੇ ਜਿਹੜੇ ਬੰਦੇ ਅਗਨੀਵੀਰ ਸ਼ਹੀਦ ਹੋਏ ਆ ਉਹਨਾਂ ਦਾ ਤੁਸੀਂ ਸਨਮਾਨ ਕੀਤਾ, ਕਿਤੇ ਨਹੀਂ ਕੀਤਾ ਜੀ ਉਹਨਾਂ ਦਾ। ਸੋ ਉਹਨਾਂ ਨੂੰ ਜਿਹੜਾ ਪ੍ਰਧਾਨ ਮੰਤਰੀ ਆ ਉਹਨੂੰ ਗੱਲ ਕਰਨੀ ਚਾਹੀਦੀ ਹੈ ਮਹਿੰਗਾਈ ਦੀ, ਇੰਪਲਾਇਮੈਂਟ ਦੀ, ਕਰਪਸ਼ਨ ਦੀ। ਸਭ ਤੋਂ ਜ਼ਿਆਦਾ ਕਰਪਸ਼ਨ ਤੁਸੀਂ ਕੀਤੀ ਆ, ਉਹਦਾ ਜਵਾਬ ਦੇਣ ਵੀ ਜਿਹੜੇ ਇਹਨਾਂ ਨੇ ਇਲੈਕਸ਼ਨ ਬੌਂਡ ਲਏ ਆ, ਇਹ ਕਿਹੋ ਜਿਹੀ ਸਕੀਮ ਲੈ ਕੇ ਆਏ ਵੀ ਘਾਟੇ ਵਾਲੀਆਂ ਕੰਪਨੀਆਂ, ਜਿਹੜੀਆਂ ਕੰਪਨੀਆਂ ਦਵਾਈਆਂ ਨਾਲ ਬੱਚੇ ਮਰ ਗਏ, 140 ਬੱਚੇ ਮਰ ਗਏ, ਉਹਨਾਂ ਤੋਂ ਪੈਸੇ ਲਏ ਆ ਇਹਨਾਂ ਨੇ। ਸੋ ਇਹ ਸਾਰੀਆਂ ਗੱਲਾਂ ਦੇ ਜਵਾਬ ਉਹਨਾਂ ਨੂੰ ਲੋਕਾਂ ਨੂੰ ਦੇਣੇ ਚਾਹੀਦੇ ਆ। ਜੋ ਔਰਤਾਂ ਤੇ ਅਤਿਆਚਾਰ ਹੋਇਆ, ਚਾਹੇ ਮਨੀਪੁਰ ਹੈ, ਚਾਹੇ ਸਾਡੀਆਂ ਪਹਿਲਵਾਨ ਕੁੜੀਆਂ, ਜਾਂ ਜੋ ਜਿਹੜਾ ਜਿਹਦੇ ਵਾਸਤੇ ਪ੍ਰਚਾਰ ਕਰਕੇ ਆਇਆ ਪ੍ਰਜਵਲ ਰਵੰਨਾ ਜਿਹੜਾ ਹੈਗਾ, ਜਿਹੜੇ ਮਤਲਬ 2000 ਤੋਂ ਵੱਧ ਉਹਦੀਆਂ ਵੀਡੀਓ ਆਈਆਂ ਹੋਈਆਂ ਜੀ, ਉਹਨਾਂ ਗੱਲਾਂ ਦੇ ਜਵਾਬ ਦੇਣੇ ਚਾਹੀਦੇ ਆ ਉਹਨਾਂ ਨੂੰ। ਤੇ ਆ ਕੇ ਇੱਥੇ ਕੋਈ ਧਰਮ ਦੇ ਨਾਂ ਤੇ ਜਾਂ ਲੋਕਾਂ ਨੂੰ ਹੋਰ ਕਿਸੇ ਜਾਤ ਦੇ ਨਾਂ ਤੇ ਲੜਾਉਣ ਦੀ ਕੋਸ਼ਿਸ਼ ਨਾ ਕਰਨ, ਇਹ ਉਮੀਦ ਨਹੀਂ ਕੀਤੀ ਜਾਂਦੀ ਪ੍ਰਧਾਨ ਮੰਤਰੀ।
ਮਾਲੀਵਾਲ ਦਾ ਮੁੱਦਾ ਜਿਹੜਾ ਹੈ ਬੀਜੇਪੀ ਲਗਾਤਾਰ ਚੱਕਦੀ ਆ ਰਹੀ, ਪਰ ਅੱਜ ਸੱਚਾਈ ਸਾਹਮਣੇ ਆ ਗਈ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕੋਈ ਗੱਲ ਨਹੀਂ, ਮੈਂ ਕਹਿੰਦਾ ਸੱਚਾਈ ਤਾਂ ਪੁਲਿਸ ਇਹਨਾਂ ਦੇ ਕੋਲ ਹੈ, ਸੱਚਾਈ ਆਵੇ ਸਾਹਮਣੇ। ਅਸੀਂ ਤਾਂ ਜਿਹੜੀ ਹੈਗੀ ਅਗਨੀ ਪ੍ਰੀਖਿਆ ਪਾਸ ਕਰ ਹੀ ਰਹੇ ਹਾਂ ਜੀ, ਸੱਚਾਈ ਸਾਹਮਣੇ ਬਿਲਕੁਲ ਆਊਗੀ ਜੀ, ਤੁਹਾਡੇ ਸਾਹਮਣੇ ਆਏਗੀ। ਆ ਜਿਹੜੇ ਬਾਕੀ ਕੇਸਾਂ 'ਚ ਵੀ ਆ ਗਏ, ਸੰਜੇ ਸਿੰਘ ਆ ਗਏ ਨਾ ਬਾਹਰ, ਅਰਵਿੰਦ ਕੇਜਰੀਵਾਲ ਜੀ ਆਏ ਆ ਨਾ ਹੁਣ ਜ਼ਮਾਨਤ ਦੇ ਉੱਤੇ। ਸੱਚਾਈ ਤੁਹਾਡੇ ਸਾਹਮਣੇ ਉਸ ਦਿਨ ਆਏਗੀ ਜਿੱਦਣ ਇੰਡੀਆ ਗੱਠਜੋੜ ਦੀ ਸਰਕਾਰ ਬਣੀ। ਤੁਹਾਨੂੰ ਦੱਸਾਂਗੇ ਵੀ ਇਹਨਾਂ ਨੇ ਕਰਪਸ਼ਨ ਕਿੱਦਾਂ ਕੀਤੀ ਆ, 1 ਲੱਖ ਕਰੋੜ ਦੇ ਦਫ਼ਤਰ ਇਹਨਾਂ ਨੇ ਕਿੱਦਾਂ ਬਣਾਏ ਆ, ਇਹਨਾਂ ਨੇ ਕਿੱਦਾਂ ਜਿਹੜੇ ਹੈਗੇ ਆ ਸਰਕਾਰਾਂ ਤੋੜੀਆਂ, ਕਿੱਦਾਂ ਇਹਨਾਂ ਨੇ ਪਾਰਟੀਆਂ ਤੋੜੀਆਂ। ਇਹ ਤਾਂ ਮਤਲਬ ਸਾਰੀਆਂ ਪਾਰਟੀਆਂ ਆਪੋਜੀਸ਼ਨ ਪਾਰਟੀ ਨੂੰ ਖਤਮ ਕਰਨ ਜਾ ਰਹੇ ਜੀ, ਲੋਕ ਰਾਜ ਨੂੰ ਖਤਮ ਕਰ ਰਹੇ ਆ, ਸੰਵਿਧਾਨ ਨੂੰ ਖਤਮ ਕਰ ਰਹੇ ਆ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜਾ ਇਹਨਾਂ ਨੇ ਇਲੈਕਸ਼ਨ ਬੋਰਡ ਦਾ ਜਿਹੜਾ ਬਣਾਇਆ ਇਹਨਾਂ ਨੇ ਕਾਨੂੰਨ, it's unconstitutional, ਗੈਰ ਸੰਵਿਧਾਨਿਕ ਹੈ। ਸਰਕਾਰ ਗੈਰ ਸੰਵਿਧਾਨਿਕ ਕੰਮ ਕਰ ਰਹੀ ਹੈ ਜੀ। ਇਸ ਤੋਂ ਬਾਅਦ ਮੈਂ ਕੀ ਕਹਿ ਸਕਦਾ ਜੀ? ਮੋਦੀ ਜੀ ਨੂੰ ਚਾਹੀਦਾ ਇਹਨਾਂ ਗੱਲਾਂ ਨੂੰ ਧਿਆਨ ਦੇਣ।
ਅਰਵਿੰਦ ਕੇਜਰੀਵਾਲ ਕਦੋਂ ਆ ਸਕਦੇ ਨੇ ਜੀ ਪਟਿਆਲੇ ਜਿਵੇਂ ਰੈਲੀ?
ਬਹੁਤ ਜਲਦੀ ਆ ਰਿਹਾ ਜੀ, ਬਹੁਤ ਜਲਦੀ ਆ ਰਿਹਾ, ਤੁਹਾਨੂੰ ਸ਼ੇਅਰ ਕਰ ਦਾਂਗੇ।
ਡਾਕਟਰ ਸਾਹਿਬ, ਗਰਮੀ ਨੂੰ ਲੈ ਕੇ, ਗਰਮੀ ਬਹੁਤ ਤੇਜ਼ ਹੋ ਗਈ ਹੈ, ਗਰਮੀ ਨੂੰ ਲੈ ਕੇ ਕੀ ਪ੍ਰਬੰਧ ਕੀਤੇ?
ਮੈਂ ਕਿਹਾ ਜੀ ਪਸੀਨੇ ਛੁਡਾ ਦਾਂਗੇ ਇਹਨਾਂ ਦੇ। ਲਓ ਜੀ, ਸ਼ਾਂਤ ਰਹੋ ਜਿੰਨਾ ਪੋਸੀਬਲ ਹੈ, ਗਰਮੀ ਤੋਂ ਬਚਾਅ ਰੱਖੋ, ਜਿਹੜਾ ਦੁਪਹਿਰੇ ਘੰਟਾ ਇੱਕ ਘੰਟਾ ਰੈਸਟ ਜ਼ਰੂਰ ਕਰ ਲਓ ਔਰ ਕੀਪ ਯੋਰਸੈਲਫ ਹਾਈਡਰੇਟਡ ਔਰ ਆਪਣੇ ਮਨ ਨੂੰ ਵੀ ਸ਼ਾਂਤ ਰੱਖੋ। ਔਰ ਇਹ ਲੜਾਈ ਆਪਾਂ ਲੜਨੀ ਆ, ਜਿੱਤਣੀ ਆ, ਵੋਟ ਵੀ 7 ਵਜੇ ਪਾ ਦਿਓ, ਇਹਦਾ ਤਰੀਕਾ ਹੀ ਹੈ ਜੀ।
ਪਿੰਡਾਂ ਵਿੱਚ ਕਿਵੇਂ ਦਾ ਸਰ ਰਿਸਪੌਂਸ ਮਿਲ ਰਿਹਾ ਹੈਗਾ? ਕਿਉਂਕਿ ਪਿੰਡਾਂ 'ਚ ਵੀ ਜਾ ਰਹੇ।
ਮੈਂ ਕਹਿੰਦਾ ਜੀ 80-80% ਲੋਕ, ਸਾਰਾ ਪਿੰਡ ਇਕੱਠਾ ਹੋ ਜਾਂਦਾ ਕਿ 40 ਸਾਲ ਬਾਅਦ ਕੱਸੀਆਂ 'ਚ ਪਾਣੀ, ਘਰਾਂ ਦੀ ਬਿਜਲੀ ਫ੍ਰੀ, ਖੇਤਾਂ ਦੀ ਬਿਜਲੀ ਦਿਨ ਨੂੰ। ਜਾ ਕੇ ਦੇਖੋ ਸਾਰੇ ਪਟਿਆਲੇ ਦਾ ਦਿਹਾਤੀ ਏਰੀਆ ਮੱਕਾ ਨਾਲ ਭਰਿਆ ਪਿਆ, ਮਿਰਚਾਂ ਦੀ ਖੇਤੀ ਹੋ ਰਹੀ ਆ, ਸੂਰਜਮੁਖੀ ਦੀ ਖੇਤੀ ਹੋ ਰਹੀ ਹੈ, ਖਰਬੂਜੇ ਲੱਗੇ ਹੋਏ ਆ, ਟਮਾਟਰਾਂ ਨਾਲ ਟਮਾਟਰਾਂ ਦੇ ਖੇਤਾਂ ਦੇ ਖੇਤ ਭਰੇ ਹੋਏ ਆ, ਘੀਆ, ਕਾਲੀ ਤੋਰੀ ਤੁਸੀਂ ਖਾ ਰਹੇ ਹੋਗੇ। ਮਤਲਬ ਕਿਸਾਨ ਗੁਲਜ਼ਾਰ ਹੋ ਗਿਆ ਜੀ। punjab ਰੰਗਲਾ punjab ਦਾ ਝਲਕ ਤੁਹਾਨੂੰ ਪਿੰਡਾਂ 'ਚ ਨਜ਼ਰ ਆਏਗੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।